ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel. ਖਬਰ ਗੁਰਦੁਆਰਾ ਕਲਗੀਧਰ ਦਸ਼ਮੇਸ਼ ਰਾਮ ਤੀਰਥ ਰੋਡ, ਪਿੰਡ ਕਲੇਰ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਮੀਟਿੰਗ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਕਿਸਾਨ ਪਹੁੰਚੇ। ਉਹਨਾਂ ਨੇ ਕਿਸਾਨ ਤੇ ਮਜ਼ਦੂਰਾਂ ਨੂੰ ਹੜ੍ਹਾਂ ਨਾਲ ਹੋਏ ਨੁਕਸਾਨ ਤੇ ਉਹਨਾਂ ਦੀ ਮਦਦ ਕਰਨ ਵਾਸਤੇ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਸਾਹਿਬ, ਜਿਹੜੀ ਅੱਜ ਮੀਟਿੰਗ ਕੀਤੀ ਗਈ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੈਂ ਕਰਮਜੀਤ ਸਿੰਘ ਨੰਗਲੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜੀ। ਜਿਹੜੀ ਸਾਡੀ ਅੱਜ ਦੀ ਮੀਟਿੰਗ ਹੈ, ਹੜ੍ਹਾਂ ਨੂੰ ਲੈ ਕੇ ਆ ਜੀ। ਹੜ੍ਹਾਂ ਦੇ ਸੰਬੰਧ ਵਿੱਚ ਕੀਤੀ ਗਈ ਆ, ਕਿਉਂਕਿ ਸਰਕਾਰ ਦੀ ਨਲਾਇਕੀ ਦੇ ਕਾਰਨ ਲਗਭਗ ਅੱਧਾ ਪੌਣਾ ਪੰਜਾਬ ਜਿਹੜਾ ਵਾ ਉਹ ਹੜ੍ਹਾਂ ਦੀ ਮਾਰ ਹੇਠ ਵਾ, ਅਤੇ ਕਿਸਾਨਾਂ ਨੂੰ ਜਿਹੜਾ ਇਹਦੇ ਵਿੱਚ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਕਿਸਾਨਾਂ ਮਜ਼ਦੂਰਾਂ ਦਾ ਸਭ ਦਾ ਹੀ ਨੁਕਸਾਨ ਹੋਇਆ। ਪਰ ਕਿਸਾਨਾਂ ਦੀ ਸਾਰੀ ਫਸਲ ਤਬਾਹ ਹੋਣ ਤੋਂ ਬਾਅਦ ਅੱਜ ਕਿਸਾਨਾਂ ਦੇ ਜਿਹੜੇ ਕਰਜ਼ੇ ਆ ਉਹ ਜਿਉਂ ਦੇ ਤਿਉਂ ਹੀ ਖੜ੍ਹੇ ਆ, ਅਤੇ ਨਾਲ ਦੀ ਨਾਲ ਜਿਹੜਾ ਆਉਣ ਵਾਲੀ ਫਸਲ ਬੀਜਣ ਵਾਸਤੇ ਕਿਸਾਨਾਂ ਦੇ ਕੋਲ ਕੋਈ ਸਾਧਨ ਨਹੀਂ ਆ। ਸੋ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਫੈਸਲਾ ਕੀਤਾ ਸੀਗਾ ਕਿ ਆਪੋ ਆਪਣੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਕਿਸਾਨ ਵੱਧ ਤੋਂ ਵੱਧ ਆਪਾਂ ਜਿਨ੍ਹਾਂ ਦੀ ਹੈਲਪ ਕਰ ਸਕਦੇ ਉਹਨਾਂ ਦੀ ਹੈਲਪ ਕਰਨ ਵਾਸਤੇ ਕਣਕ ਦਾ, ਆਪਣਾ ਡਾਇਆ ਦਾ ਅਤੇ ਯੂਰੀਆ ਦਾ ਜਿਹੜਾ ਵਾ ਉਹ ਪ੍ਰਬੰਧ ਕੀਤਾ ਜਾਵੇ। ਸੋ ਅੱਜ ਆਪਾਂ ਜ਼ਿਲ੍ਹੇ ਦੀ ਮੀਟਿੰਗ ਦੇ ਵਿੱਚ ਇਹ ਮਸਲਾ ਵਿਚਾਰਿਆ ਵਾ, ਉਹਦੇ ਵਾਸਤੇ ਸਾਰੇ ਜ਼ਿਲ੍ਹੇ ਨੇ ਹਾਮੀ ਭਰੀ ਆ ਵੀ ਅਸੀਂ ਵੱਧ ਤੋਂ ਵੱਧ ਜਿਹੜਾ ਵਾ ਜਿਹੜੇ ਕਿਸਾਨ ਹੜ੍ਹਾਂ ਦੀ ਮਾਰ ਹੇਠ ਉਹਨਾਂ ਦੀ ਹੈਲਪ ਕਰਾਂਗੇ ਜੀ।
ਪਰ ਮੁੱਖ ਮੰਤਰੀ ਸਾਹਿਬ ਵੱਲੋਂ ਤਾਂ ਕਿਹਾ ਗਿਆ ਕਿ ਅਸੀਂ ਕਿਸਾਨਾਂ ਦੇ ਨਾਲ ਹੈਗੇ, ਜਿਹੜੀ ਚੀਜ਼ ਦੀ ਲੋੜ ਹੋਏਗੀ ਆਪਾਂ ਉਸੇ ਟਾਈਮ ਦੇਵਾਂਗੇ।
2023 ਦੇ ਵਿੱਚ ਆਏ ਹੜ੍ਹਾਂ ਦੇ ਵਿੱਚ ਜਿਹੜਾ ਵਾ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਸੀ ਵੀ ਅਸੀਂ ਮੁਰਗੀਆਂ ਦਾ, ਬੱਕਰੀਆਂ ਦਾ ਸਾਰੇ ਮੁਆਵਜ਼ੇ ਦੇਵਾਂਗੇ। ਪਰ ਜਿਹੜੇ ਬੰਦੇ ਨੂੰ ਖੁਦ ਸ਼ਾਮ ਨੂੰ ਪੀ ਕੇ ਇਹ ਨਹੀਂ ਪਤਾ ਲੱਗਦਾ ਵੀ ਮੈਂ ਕਿੱਥੇ ਪਿਆ ਵਾਂ, ਉਹਨੂੰ 23 ਦੀ ਗੱਲ ਕਿੱਥੋਂ ਯਾਦ ਰਹੂਗੀ? ਅੱਜ ਵੀ ਸਾਡੇ ਮੁੱਖ ਮੰਤਰੀ ਸਾਹਿਬ ਦਾ ਇਹ ਹਾਲ, ਜਿੰਨਾ ਚਿਰ ਹੜ੍ਹ ਪੂਰੇ ਜ਼ੋਰਾਂ 'ਤੇ ਰਹੇ ਉਨੇ ਦਿਨ ਉਹ ਮੰਜੇ 'ਤੇ ਪਏ ਰਹੇ, ਅਤੇ ਜਿਸ ਦਿਨ ਹੜ੍ਹ ਥੱਲੇ ਹੁੜ ਗਏ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਘੋਨੇ ਵਾਲੇ ਬੰਨ੍ਹ 'ਤੇ ਗੁਰੂ ਕੇ ਬਾਗ ਵਾਲੇ ਮਹਾਂਪੁਰਖ ਸੇਵਾ ਕਰ ਰਹੇ ਆ, ਕਿਸੇ ਦੂਜੇ ਬੰਨ੍ਹ 'ਤੇ ਜਿਹੜਾ ਵਾ ਉਹ ਬਾਬਾ ਜਗਤਾਰ ਸਿੰਘ ਕਾਰਸ ਵਾਲੇ ਸੇਵਾ ਕਰ ਰਹੇ, ਕਿਸੇ ਤੀਜੇ ਬੰਨ੍ਹ 'ਤੇ ਕੋਈ ਹੋਰ ਸੰਸਥਾ ਸੇਵਾ ਕਰ ਰਹੀ, ਚੌਥੇ ਬੰਨ੍ਹ 'ਤੇ ਹੋਰ, ਵੀ ਹੁਣ ਸਾਰੇ ਲੋਕਾਂ ਨੇ ਬੰਨਾਂ ਦੀ ਸੇਵਾ ਸੰਭਾਲ ਲਈ ਆ। ਉਦੋਂ ਉੱਠ ਕੇ ਕਹਿ ਦਿੱਤਾ ਵੀ ਜੇ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਅਸੀਂ ਦੇਵਾਂਗੇ। ਕੀ ਦਊਗੀ ਸਰਕਾਰ ਜਿਹੜੀ ਖੁਦ ਇਹ ਮੰਗਣ ਦੇ ਉੱਤੇ ਹੋਈ ਆ ਕਿ ਸਾਡੀ ਹੈਲਪ ਕਰੋ, ਅਸੀਂ ਹੜ੍ਹ ਪੀੜਤਾਂ ਦੀ ਹੈਲਪ ਕਰੀਏ? ਆਹ ਪਹਿਲੀ ਵਾਰੀ ਇਹ ਗੱਲ ਹੋਇਆ ਕਿ ਲੋਕਾਂ ਦੇ ਮੂੰਹੋਂ ਇਹ ਆਵਾਜ਼ ਨਿਕਲਣ ਲੱਗ ਪਈ ਸੀ ਵੀ ਸਰਕਾਰਾਂ ਤੋਂ ਕੋਈ ਝਾਕ ਕਰਨ ਦੀ ਲੋੜ ਨਹੀਂ ਆ, ਸਾਡੇ ਭਰਾ ਸਾਡੀ ਆਪੇ ਬਾਂਹ ਫੜ ਲੈਣਗੇ ਅਤੇ ਅਸੀਂ ਆਪੇ ਇਹ ਤੋਂ ਪਾਰ ਹੋ ਜਾਵਾਂਗੇ। ਸਗੋਂ ਸਰਕਾਰਾਂ ਨੂੰ ਖਤਰਾ ਬਣਿਆ ਇਸ ਗੱਲ ਦੇ ਉੱਤੇ ਵੀ ਇਹ ਜੇ ਲੋਕ ਆਪ ਮੁਹਾਰੇ ਇੱਕ ਦੂਜੇ ਦੀ ਮਦਦ ਕਰਨ ਲੱਗ ਪਏ, ਕਿਉਂਕਿ ਜਿਹੜਾ ਆਪਾਂ ਸ਼ੰਭੂ ਖਨੌਰੀ ਦੇ ਮੋਰਚੇ ਦੇ ਵਿੱਚ MSP ਦਾ ਗਰੰਟੀ ਕਾਨੂੰਨ ਵਾਸਤੇ ਲੜਾਈ ਲੜ ਕੇ ਆਏ ਆ ਨਾ, ਉਹ ਪੰਜਾਬ ਦੀ ਲੜਾਈ ਨਹੀਂ, ਉਹ ਲੜਾਈ ਸੀਗੀ ਬਾਕੀ ਸਾਰੇ ਸੂਬਿਆਂ ਦੀ, ਚਾਹੇ ਉਹ MP ਦੀ ਹੋਵੇ, ਚਾਹੇ ਉਹ ਜਿਹੜੀ ਆ ਤਾਮਿਲਨਾਡੂ ਦੀ ਹੋਵੇ, ਚਾਹੇ ਹੋਰ ਸੂਬਿਆਂ ਦੀ, ਅੱਧਿਓਂ ਵੱਧ ਯੂਪੀ ਦੀ। ਉਹਨਾਂ ਕਿਸਾਨਾਂ ਨੂੰ ਇਹ ਮਹਿਸੂਸ ਹੋਇਆ ਵੀ ਪੰਜਾਬ ਦੇ ਕਿਸਾਨ ਸਾਡੇ ਵਾਸਤੇ ਲੜਦੇ ਆ। ਅੱਜ ਜਦੋਂ ਪੰਜਾਬ ਦੇ ਉੱਤੇ ਜਦੋਂ ਇਹ ਆਇਆ ਆਪਣੀ ਬਿਪਤਾ, ਉਹ ਸਾਰੇ ਹੀ ਕਿਸਾਨ ਜਿਹੜੇ ਆ ਉਹ ਟਰਾਲੀਆਂ ਭਰ ਕੇ ਰਾਜਸਥਾਨ ਚੋਂ, ਯੂਪੀ ਚੋਂ, ਹਰਿਆਣੇ ਦੇ ਵਿੱਚੋਂ, ਉਹ ਪਰੇ ਕੇਰਲਾ ਦੇ ਵਿੱਚੋਂ, ਤਾਮਿਲਨਾਡੂ ਦੇ ਵਿੱਚੋਂ, MP ਦੇ ਵਿੱਚੋਂ ਸਾਰੇ ਇੱਥੇ ਪਹੁੰਚ ਰਹੇ ਆ। ਜਿਨ੍ਹਾਂ ਦੀ ਭਾਸ਼ਾ ਵੀ ਸਾਨੂੰ ਸਮਝ ਨਹੀਂ ਆਉਂਦੀ, ਉਹ ਵੀ ਇੱਥੇ ਆ ਕੇ ਮਦਦ ਕਰ ਰਹੇ ਆ।
ਪ੍ਰਧਾਨ ਸਾਹਿਬ, ਪਹਿਲੇ ਤੇ ਦਿੱਲੀ ਦੇ ਵਿੱਚ ਅੰਦੋਲਨ ਚਲਾਇਆ, ਫਿਰ ਦੂਸਰੀ ਵਾਰੀ ਜਦੋਂ ਫਿਰ ਚਲਾਇਆ ਵਾ, ਪਰ ਉਦੋਂ ਟਰੈਕਟਰ ਵੀ ਚੋਰੀ ਹੋ ਚੁੱਕੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਸ ਉਹ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਵੀ ਜਿਹੜੇ ਮੁੱਖ ਮੰਤਰੀ ਸਾਹਿਬ ਇਹ ਕਹਿ ਰਹੇ ਵੀ ਅਸੀਂ ਕੁਝ ਦੇਵਾਂਗੇ, ਉਹਨਾਂ ਨੂੰ ਕਹੋ ਵੀ ਜੇ ਦੇਣਾ ਹੀ ਹੈ ਤੇ ਸਾਡੀਆਂ ਟਰਾਲੀਆਂ ਵਾਪਸ ਕਰ ਦਿਓ ਜਿਹੜੀਆਂ ਤੁਸੀਂ ਚੋਰੀ ਕੀਤੀਆਂ। ਜੇ ਦੇਣਾ ਹੀ ਹੈ ਤੇ ਸਾਡੇ ਕੌਲੀਆਂ, ਭਾਂਡੇ, ਪਤੀਲੇ ਜਿਹੜੇ ਚੋਰੀ ਕੀਤੇ ਉਹ ਦੇ ਦਿਓ। ਅਸੀਂ ਉਨੀ ਗੱਲ 'ਤੇ ਤੁਹਾਡਾ ਧੰਨਵਾਦ ਕਰ ਦਾਂਗੇ ਵੀ ਕਿਸੇ ਤੁਹਾਡੇ ਪ੍ਰਧਾਨ ਕੋਲ ਸਾਡੇ ਜਿਹੜੇ ਟਾਇਰ ਨਿਕਲ ਆਉਂਦੇ ਆ, ਕਿਸੇ ਪ੍ਰਧਾਨ ਕੋਲ ਤੁਹਾਡੇ ਸਾਡੀਆਂ ਟਰਾਲੀਆਂ ਨਿਕਲ ਆਉਂਦੀਆਂ ਵਾ, ਕਿਸੇ ਦੇ ਘਰਾਂ 'ਚ ਏਸੀ ਦਫ਼ਤਰਾਂ 'ਚ ਜਿਹੜੇ ਆ ਉਹ ਕਿਸਾਨਾਂ ਦੇ ਲੁੱਟੇ ਹੋਏ ਲੱਗੇ ਆ। ਤੁਸੀਂ ਇੰਨਾ ਹੀ ਦੇ ਰਹੇ ਹੋ ਤਾਂ ਅਸੀਂ ਸਮਝਾਂਗੇ ਵੀ ਸਾਡੇ ਉੱਤੇ ਜਿਹੜੀ ਹੜ੍ਹਾਂ ਦੀ ਮਾਰ ਆਈ, ਉਹੀ ਜਿਹੜਾ ਸਾਡਾ ਵਾਪਸ ਆ ਗਿਆ ਅਤੇ ਅਸੀਂ ਉਹ ਕਿਸੇ ਗਾਂਹ ਗਰੀਬਾਂ ਨੂੰ ਦੇ ਕੇ ਉਹਨਾਂ ਦਾ ਕੋਈ ਭਲਾ ਹੋ ਜਾਊਗਾ ਉਹਦੇ ਵਿੱਚ।
ਪ੍ਰਧਾਨ, ਜਿਹੜੀ ਝੋਨੇ ਦੀ ਫਸਲ ਇਸ ਟਾਈਮ ਖਰਾਬ ਹੋ ਚੁੱਕੀ ਆ ਜਾਂ ਉਹਦਾ ਮੁਆਵਜ਼ਾ ਨਹੀਂ ਮਿਲਦਾ ਪਿਆ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਵੇਖੋ, ਜਿਹੜੀ ਝੋਨੇ ਦੀ ਫਸਲ ਦਾ ਮਾਮਲਾ ਨਾ, ਇਹ MSP ਨਾਲ ਜੁੜਿਆ ਮੁੱਦਾ ਵਾ। ਜੇ ਆਪਾਂ MSP ਦਾ ਮੁੱਦਾ ਹੱਲ ਕਰਾਉਂਦੇ, ਅੱਜ ਸਾਰੀ ਸਰਕਾਰ, ਸੈਂਟਰ ਦੀ ਸਰਕਾਰ ਵੀ ਇਹ ਕਹਿੰਦੀ ਵੀ 2022 ਤੋਂ ਜਿਹੜੀ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਊਗੀ। ਕਿਸਾਨਾਂ ਦੀ ਆਮਦਨ ਤੇ ਕਿਤੇ ਦੁੱਗਣੀ ਹੋਈ ਦਿਖਾਈ ਨਹੀਂ ਦਿੰਦੀ, ਪਰ ਕਿਸਾਨਾਂ ਸਿਰ ਕਰਜ਼ਾ ਸਗੋਂ ਭਾਰਾ ਹੁੰਦਾ ਦਿਖਾਈ ਦਿੰਦਾ। ਅੱਜ ਜਿਹੜੀ ਇਹ ਬਾਸਮਤੀ ਅੱਜ ਵੀ 3500 ਨੂੰ, ਅੱਜ ਤੋਂ 8 ਸਾਲ ਪਹਿਲਾਂ ਵੀ 3500 ਨੂੰ, ਅਤੇ ਇਹਨੂੰ ਖਰਚਾ ਜਿਹੜਾ ਵਾ ਉਦੋਂ 3000 ਨੂੰ ਲਾਭ ਸੀ, ਅੱਜ ਉਹ 5000 ਨੂੰ ਲਾਭ ਹੋ ਗਈ ਆ। ਉਦੋਂ ਜਿਹੜੀ ਵਢਾਈ ਆ ਉਹ 1100 ਨੂੰ, 1000 ਰੁਪਈਏ ਨੂੰ ਸੀ, ਅੱਜ ਉਹ 2000 ਨੂੰ ਹੋ ਗਈ ਆ। ਜਿਹੜਾ ਮੇਰੇ ਕਹਿਣ ਤੋਂ ਮੁਰਾਦ ਵੀ ਖਰਚੇ ਸਾਰੇ ਦੁੱਗਣੇ ਹੋ ਗਏ ਆ, ਪਰ ਇਹਦਾ ਭਾਅ ਉੱਥੇ ਦਾ ਉੱਥੇ ਰਿਹਾ। ਉਦੋਂ ਵੀ ਕਿਸਾਨ 3400-3500 'ਤੇ ਖੁਸ਼ ਹੋ ਜਾਂਦਾ ਸੀ, ਅੱਜ ਵੀ ਕਿਸਾਨ ਦੇ ਮਨ 'ਚ ਆ ਵੀ 3400-3500 ਨੂੰ ਵਿਕ ਜੇ ਤੇ ਮੇਰੀ ਠੀਕ ਵਾ। ਪਰ ਇਹਦੋਂ ਵੱਧ ਕੇ ਇਹ 2200 ਤੱਕ ਵੀ ਲੁੱਟੀ ਜਾਂਦੀ ਆ, ਇਹ 2000 ਤੱਕ ਵੀ, 2400 ਤੱਕ ਵੀ। ਇਹਦਾ ਅਸਲ ਲੁੱਟ ਤਾਂ ਰੁਕ ਸਕਦੀ ਆ ਜੇ MSP ਦਾ ਗਰੰਟੀ ਕਾਨੂੰਨ ਲਾਗੂ ਹੋਵੇ। ਉਹ ਸਰਕਾਰ ਨੂੰ ਕਰਨਾ ਚਾਹੀਦਾ ਤਾਂ ਕਿ ਕਿਸਾਨ ਖੁਸ਼ਹਾਲ ਹੋ ਸਕਣ।
ਪ੍ਰਧਾਨ ਜੀ, ਪਰ ਕਿਸਾਨਾਂ ਵੱਲੋਂ ਜਿਹੜੀ ਰੇਟ ਆ ਉਸ ਹਿਸਾਬ ਨਾਲ ਲਿਆ ਜਾਂਦਾ ਵਾ, ਸਰਕਾਰੀ ਰੇਟ ਦੇ ਹਿਸਾਬ ਨਾਲ, ਪਰ ਜਿਹੜਾ ਮਾਰਕੀਟ ਰੇਟ ਆ ਉਹ ਗਰੀਬ ਦੀ ਵੀ ਲੱਕ ਤੋੜ ਦਿੰਦਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਇਹੋ ਹੀ ਬਾਸਮਤੀ ਜਿਹੜੀ ਆ ਇੱਥੋਂ 2000 ਨੂੰ, 2200 ਨੂੰ ਲਈ ਗਈ। ਜਦੋਂ ਇਹੋ ਹੀ ਚੌਲ ਬਣ ਕੇ ਆਉਣੇ ਆ, ਉਦੋਂ ਇਹ 70 ਰੁਪਈਏ, 80 ਰੁਪਈਏ ਜਾਂ 100 ਰੁਪਈਏ ਤੋਂ ਪਾਰ ਜਾਣੇ ਆ। ਇਹ ਇੱਕ ਪਾਲਿਸੀ ਆ ਜਿਹੜਾ ਕਿ ਸਾਰਿਆਂ ਨੂੰ ਐਰਕੀ ਜਿਹੜੀ ਆਪਾਂ ਹੜ੍ਹਾਂ ਦੇ ਵਿੱਚ ਇਹ ਗੱਲ ਵੇਖੀ ਵੀ ਸਰਕਾਰ ਸੈਂਟਰ ਦੀ ਤੇ ਸਰਕਾਰ ਪੰਜਾਬ ਦੀ ਤਾਂ ਹਿੱਲੀ ਵੀ ਲੋਕਾਂ ਨੇ ਸਾਡੇ ਅੱਗੇ ਹੱਥ ਨਹੀਂ ਅੱਡਿਆ। ਇਹ ਸਾਰਾ ਕੁਝ ਤਾਂ ਕਰਦੇ ਆ ਵੀ ਲੋਕ ਸਿਰਫ ਸਾਡੇ ਤੱਕ ਸੀਮਿਤ ਰਹਿਣ ਅਤੇ ਸਾਡੀਆਂ ਜਿਹੜੀਆਂ ਵੋਟਾਂ ਵਾ ਲੋਕਾਂ ਵਿੱਚੋਂ ਨਿਕਲਦੀਆਂ ਰਹਿਣ। ਜੇ ਲੋਕ ਖੁਸ਼ਹਾਲ ਹੋ ਗਏ, ਫਿਰ ਵੋਟਾਂ ਵੱਲ ਕੋਈ ਐਡਾ ਧਿਆਨ ਦੇਣ ਦੀ ਲੋੜ ਨਹੀਂ, ਲੋਕ ਸਮਝਦਾਰ ਹੋ ਗਏ। ਸੋ ਸਾਡਾ ਇਹ ਆ ਵੀ ਸਰਕਾਰ ਨੂੰ ਚਾਹੀਦਾ ਤਾਂ ਇਹ ਆ ਵੀ ਲੋਕ ਹਿੱਤਾਂ ਦੇ ਵਿੱਚ ਸਾਰਾ ਕੁਝ ਕਰੇ।
ਸਰਕਾਰ ਜਿਹੜੀ ਆ ਕਾਰਪੋਰੇਟ ਦੇ ਹਿੱਤਾਂ ਵਿੱਚ ਸਭ ਕੁਝ ਕਰਦੀ, ਜੇ ਸਭ ਕੁਝ ਲੁੱਟਿਆ ਜਾਂਦਾ ਸਾਡੇ ਕੋਲ ਵੀ ਕਾਰਪੋਰੇਟ। ਅੱਜ ਆਪਾਂ ਇੱਕ ਗੱਲ ਕਰ ਲਈਏ ਵੀ ਅੱਜ ਆਸ਼ੀਰਵਾਦ ਜਿਹੜਾ ਆਟਾ ਵਾ, ਸਾਡਾ ਜਿਹੜਾ ਆਮ ਆਟਾ ਵਾ, ਉਹਦਾ ਰੇਟ ਕੀ ਆ? ਉਹਦਾ ਰੇਟ ਜਿਹੜਾ ਵਾ ਅੱਜ 27 28 ਰੁਪਈਏ ਆ, ਅਤੇ ਜਿਹੜਾ ਆਸ਼ੀਰਵਾਦ ਦਾ ਆਟਾ ਵਾ ਉਹ 50 ਰੁਪਈਏ ਆ, 45 ਰੁਪਈਏ ਆ। ਉਹਦੇ ਵਿੱਚ ਫਰਕ ਕੀ ਆ? ਉਹ ਸਾਡੇ ਕੋਲੋਂ ਸਾਨੂੰ ਜ਼ਮੀਨਾਂ 'ਚੋਂ ਕੱਢ ਕੇ ਇਹੋ ਹੀ ਕਰਨਾ ਚਾਹੁੰਦੇ ਆ ਵੀ 30 ਵਾਲੀ ਚੀਜ਼ 50 ਦੀ ਮਿਲੇ ਸਾਨੂੰ ਅਤੇ 50 ਵਾਲੀ ਚੀਜ਼ ਜਿਹੜੀ 100 ਦੀ ਮਿਲੇ, ਤਾਂ ਕਿ ਅਸੀਂ ਜਿਸ ਤਰ੍ਹਾਂ ਪਹਿਲਾਂ ਲੋਕ ਜਿਹੜੇ ਆ ਰੋਟੀ ਦੇ ਉੱਤੇ, ਗੁਲਾਮੀ ਦੇ ਉੱਤੇ ਸਾਰਾ ਕੁਝ ਕਰੀ ਜਾਂਦੇ, ਇਹ ਦੁਬਾਰਾ ਉਸੇ ਰਾਹ ਤੁਰ ਪੈਣ। ਸੋ ਇਹ ਸਾਨੂੰ ਇਕੱਠਿਆਂ ਹੋ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਅਤੇ ਕਰਦੇ ਵੀ ਆ, ਲਗਾਤਾਰ ਇਸ ਤਰ੍ਹਾਂ ਕੋਸ਼ਿਸ਼ ਕਰਦੇ ਰਵਾਂਗੇ।
ਪ੍ਰਧਾਨ ਜੀ, ਕਈ ਵਾਰ ਪਰਾਲੀ ਤੋਂ ਕਿਸਾਨਾਂ ਨੂੰ ਜੇਲ੍ਹਾਂ ਵੀ ਵੇਖਣੀਆਂ ਪਈਆਂ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਇਹਦੇ ਵੇਖੋ, ਆਪਣਾ ਸੁਪਰੀਮ ਕੋਰਟ ਦੀ ਵੀ ਟਿੱਪਣੀ ਆਈ ਵੀ ਕਿਸਾਨਾਂ ਨੂੰ ਜੇਲ੍ਹ ਦੇ ਦਿਓ। ਕਿਸਾਨਾਂ ਨੂੰ ਮੇਰਾ ਇਹ ਮੰਨਣਾ ਵਾ ਵੀ ਚਾਹੇ ਸਰਕਾਰ ਹੋਵੇ ਚਾਹੇ ਸੁਪਰੀਮ ਕੋਰਟ, ਇੱਕ ਡੱਡੂ ਦੀ ਨਿਆਂ ਸਮਝਦਾ ਕਿ ਜਿਸ ਤਰ੍ਹਾਂ ਡਾਕਟਰਾਂ ਨੇ ਜਦੋਂ ਕੋਈ ਵੀ ਨਵਾਂ ਐਕਸਪੈਰੀਮੈਂਟ ਕਰਨਾ ਉਦੋਂ ਕਹਿੰਦੇ ਡੱਡੂ ਫੜ ਲਓ, ਇਹਦੇ ਉੱਤੇ ਕਰ ਲਓ, ਅਤੇ ਇਹ ਵੀ ਨਵਾਂ ਐਕਸਪੈਰੀਮੈਂਟ ਜਿਹੜਾ ਵਾ ਸਾਡੇ ਉੱਤੇ ਕਰਦੇ ਕਿਸਾਨਾਂ 'ਤੇ ਵੀ ਇਹਨਾਂ ਨੂੰ ਜੇਲ੍ਹਾਂ ਭੇਜ ਦਿਓ। ਭੇਜ ਦਿਓ ਭਾਈ, ਚੰਗੀ ਗੱਲ ਆ, ਕਮ ਸੇ ਕਮ ਰੋਟੀ ਤਾਂ ਤੁਸੀਂ ਦਿਓਗੇ। ਅਸੀਂ ਤਾਂ ਰੋਟੀ ਤੋਂ ਵੀ ਔਖੇ ਹੋਏ ਫਿਰਦੇ ਘਰਾਂ ਦੇ ਵਿੱਚ। ਪਰ ਤੁਸੀਂ ਇਹ ਪਹਿਲਾਂ ਵੇਖ ਲਓ ਵੀ ਤੁਹਾਡੇ ਕੋਲ ਜੇਲ੍ਹਾਂ ਇੰਨੀਆਂ ਹੈਗੀਆਂ, ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਇਹਨਾਂ ਨੂੰ MSP ਦਾ ਗਰੰਟੀ ਕਾਨੂੰਨ ਦੇ ਦਿਓ, ਝੋਨਾ ਬਜਾਉਣਾ ਬੰਦ ਕਰ ਦਿਓ, ਇਹ ਦਾਲਾਂ ਬੀਜ ਲੈਣ। ਆਪਾਂ ਬਾਹਰੋਂ ਇੰਨੇ ਅਰਬ ਦੀਆਂ ਦਾਲਾਂ ਲੈਂਦੇ ਹਾਂ। ਨਾਲੇ ਇੱਕ ਪਾਸੇ ਇਹ ਕਹਿੰਦੇ ਆ ਵੀ ਜਿਹੜਾ ਸਾਡਾ ਦੇਸ਼ ਵਾ ਉਹ ਆਤਮ ਨਿਰਭਰ ਹੋਵੇ, ਇਹ ਮੋਦੀ ਸਾਹਿਬ ਦਾ ਬਿਆਨ ਆ ਵੀ ਸਾਡੇ ਦੇਸ਼ ਨੂੰ ਆਤਮ ਨਿਰਭਰ ਹੋਣਾ ਚਾਹੀਦਾ, ਅਤੇ ਦੂਜੇ ਪਾਸੇ ਸਾਰੀਆਂ ਦਾਲਾਂ ਵਿਦੇਸ਼ਾਂ 'ਚੋਂ ਖਰੀਦਦੇ ਆ। ਜੇ ਉਹ ਹੀ MSP ਦੇ ਗਰੰਟੀ ਕਾਨੂੰਨ ਬਣੇ ਹੋਣ ਤਾਂ ਦਾਲਾਂ ਇੱਥੇ ਬੀਜਣ, ਅਸੀਂ ਝੋਨਾ ਲਾਈਏ ਨਾ, ਨਾ ਝੋਨਾ ਲਾਈਏ ਅਤੇ ਨਾ ਅਸੀਂ ਪਰਾਲੀ ਫੂਕੀਏ। ਜਿਹੜਾ ਇਹ ਕਹਿੰਦੇ ਵੀ ਇਹਨਾਂ ਕਿਸਾਨਾਂ ਨੂੰ ਰੋੜ ਕੇ ਕਹਿੰਦੇ ਆ ਵੀ ਨਾ ਰਹੂਗਾ ਬੌਂਸ, ਨਾ ਵਜੂਗੀ ਬਾਂਸਰੀ, ਆ ਝੋਨੇ 'ਚੋਂ ਸਾਨੂੰ ਕੱਢ ਦਿਓ, ਨਾ ਰਹੂਗਾ ਝੋਨਾ ਤਾਂ ਨਾ ਅਸੀਂ ਜਿਹੜੀ ਪਰਾਲੀ ਉਹ ਸਾੜਾਂਗੇ। ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਕਿਸਾਨਾਂ ਨੂੰ ਜੇਲ੍ਹਾਂ ਡੱਕਿਆ ਕੁਛ ਨਹੀਂ ਹੋਣਾ, ਇਹਦੇ ਨਾਲ ਸਗੋਂ ਨੇਪਾਲ ਵਾਲਾ ਹਾਲ ਹੋਊਗਾ ਅਤੇ ਇਹਨਾਂ ਨੂੰ ਜਿਹੜਾ ਵਾ ਜਿਹੜੇ ਇਹੋ ਜਿਹੇ ਕਾਨੂੰਨ ਬਣਾਉਂਦੇ ਉਹਨਾਂ ਨੂੰ ਭੱਜਣਾ ਪਊਗਾ। ਭੱਜਣ ਵਾਸਤੇ ਧਰਤੀ ਛੋਟੀ ਪਾ ਦੇਣਗੇ ਲੋਕ ਜਦੋਂ ਇਕੱਠੇ ਹੋ ਗਏ।
ਅੱਜ ਜਿਸ ਤਰ੍ਹਾਂ ਤੁਹਾਡੇ ਕੋਲੋਂ ਮੀਟਿੰਗ ਕੀਤੀ ਗਈ, ਹੋਰ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਕਿਸਾਨਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਆਪਣੇ ਹੱਕੀ ਗੱਲ ਵਾ ਉਹਦੇ ਵਾਸਤੇ ਆਪਾਂ ਨੂੰ ਜਿਹੜਾ ਵਾ ਉਹ ਚੇਤੰਨ ਹੋਣਾ ਚਾਹੀਦਾ, ਉਹਦੀ ਆਪਾਂ ਨੂੰ ਸਮਝ ਰੱਖਣੀ ਚਾਹੀਦੀ ਆ। ਅਤੇ ਜਿਸ ਤਰ੍ਹਾਂ ਕਿਸੇ ਟਾਈਮ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਕਿਹਾ ਵੀ ਸੰਘਰਸ਼ੀਲ ਹੋ, ਸੰਗਠਿਤ ਹੋ, ਆਪਾਂ ਨੂੰ ਸੰਗਠਨਾਂ ਦੇ ਵਿੱਚ ਇੱਕ ਥਾਂ 'ਤੇ ਸੰਗਠਿਤ ਹੋ ਕੇ ਆਪਣੀ ਲੜਾਈ ਜਿਹੜੀ ਆ ਹੋਰ ਤਿੱਖੇ ਤਰੀਕੇ ਨਾਲ ਲੜਨੀ ਚਾਹੀਦੀ ਹੈ।
ਪ੍ਰਧਾਨ ਜੀ, ਇੱਕ ਅਖੀਰਲਾ ਸਵਾਲ ਮੇਰਾ ਹੈਗਾ ਵਾ, ਜ਼ਿਆਦਾਤਰ ਲੋਕ ਕਹਿੰਦੇ ਕਿ ਕਿਸਾਨ ਜਿਹੜੇ ਆਪਣੇ ਨਾਲ ਮਜ਼੍ਹਬੀ ਸਿੱਖ ਨੂੰ ਮਜ਼ਦੂਰ ਬਣਾ ਕੇ ਰੱਖ ਲੈਂਦੇ, ਪਰ ਉਹਨਾਂ ਦੀ ਬਾਤ ਨਹੀਂ ਪੁੱਛਦੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਸਾਡੇ ਨਾਲ ਬਹੁਤ ਸਾਰੇ ਮਜ਼ਦੂਰ ਚੱਲਦੇ ਆ ਜੀ। ਮੈਂ ਅੱਜ ਵੀ ਮੀਟਿੰਗ ਦੇ ਵਿੱਚ ਕਿੰਨੇ ਮਸਲੇ ਵਿਚਾਰੇ ਆ। ਖੁਹਾਲੀ ਦਾ ਮਸਲਾ ਵਾ, ਮਜ਼ਦੂਰ ਦੇ ਘਰਾਂ ਦੇ ਉੱਤੋਂ 11,000 ਜਿਹੜੀ ਵੋਲਟੇਜ ਤਾਰ ਉਹ ਲੰਘਦੀ ਹੈ, ਉਹਦੇ ਵਾਸਤੇ ਜਥੇਬੰਦੀ ਲੜ ਰਹੀ ਹੈ। ਇੱਕ ਉਹ ਪੰਜਾਂ ਸੱਤਾਂ ਘਰਾਂ ਦਾ ਮਾਮਲਾ, ਚਾਰ ਮਜ਼ਦੂਰਾਂ ਨੇ, ਛੇਆਂ ਮਜ਼ਦੂਰਾਂ ਨੇ ਰਲ ਕੇ ਸੰਗਤਪੁਰਾ ਰੋਡ 'ਤੇ ਮੱਦੀਪੁਰੇ ਪਿੰਡ 'ਚ ਜ਼ਮੀਨ ਲੈ ਲਈ। ਉਹਨੂੰ ਇੱਕ ਜਿਹੜਾ ਵਾ ਉਹ ਸ਼ੈਤਾਨੀ ਸ਼ਰਾਰਤੀ ਅਨਸਰ ਉਹ ਵੱਲ ਨਹੀਂ ਦਿੰਦਾ, ਉਹਦੇ ਵਾਸਤੇ ਜਥੇਬੰਦੀ ਲੜ ਰਹੀ ਆ। ਸਾਡੇ ਗਰੀਬ ਮਜ਼ਦੂਰ ਦਾ ਇੱਕ ਘਰ ਡਿੱਗਿਆ ਪਿਆ, ਉਹਦੇ ਵਾਸਤੇ ਜਥੇਬੰਦੀ ਫੰਡ ਇਕੱਠਾ ਕਰਕੇ ਉਹ ਘਰ ਬਣਾ ਕੇ ਦੇਣਾ ਚਾਹੁੰਦੀ ਆ। ਸੋ ਅਸੀਂ ਇਹ ਕਹਿੰਦੇ ਆ ਵੀ ਸਾਡਾ ਨਹੁੰ ਮਾਸ ਦਾ ਰਿਸ਼ਤਾ ਵਾ। ਜਿਹੜੇ ਲੋਕ ਸਾਡੇ ਵਿੱਚ ਪਾੜਾ ਪਾਉਂਦੇ ਆ, ਜਿਹੜੇ ਲੋਕ ਸਾਨੂੰ ਆਪਸ ਵਿੱਚ ਟਕਰਾਉਂਦੇ ਆ, ਉਹ ਚਾਹੇ ਸਾਮਰਾਜਵਾਦ ਦੇ ਮੁਰਦਾਬਾਦ ਦੇ ਨਾਅਰੇ ਲਾਉਂਦੇ ਆ, ਪਰ ਅਸਲ ਦੇ ਵਿੱਚ ਉਹ ਸਾਮਰਾਜਵਾਦ ਨੂੰ ਬੜਾਵਾ ਦਿੰਦੇ ਆ। ਜਦੋਂ ਕਿਸਾਨ ਤੇ ਮਜ਼ਦੂਰ ਆਪਸ 'ਚ ਲੜੂਗਾ, ਤਾਕਤ ਵੰਡੀ ਜਾਊਗੀ, ਓਡੀ ਛੇਤੀ ਸਾਮਰਾਜ ਸਾਡੇ ਤੇ ਹਮਲਾ ਕਰਕੇ ਤੇ ਜਿਹੜਾ ਸਾਡਾ ਵਾ ਇਹਦੇ ਉੱਤੇ ਉਹ ਛੇਤੀ ਕਾਠੀ ਪਾ ਲੂਗਾ। ਪਰ ਜਦੋਂ ਅਸੀਂ ਇਕੱਠੇ ਹੋ ਕੇ ਲੜਾਂਗੇ, ਸਾਡੀ ਤਾਕਤ ਇੱਕ ਹੋਊਗੀ, ਉਹਨਾਂ ਹੀ ਸਾਮਰਾਜ ਨੂੰ ਪਿੱਛੇ ਧੱਕ ਕੇ ਰੱਖਾਂਗੇ ਤੇ ਆਮ ਕਿਸਾਨਾਂ ਮਜ਼ਦੂਰਾਂ ਦਾ ਰਾਜ ਜਿਹੜਾ ਬਹਾਲ ਹੋਊਗਾ।
ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।